ਚੱਲਦਾ, ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ ਅਤੇ ਨਾ ਮਖੌਲੀਆਂ ਦੀ ਜੁੰਡਲੀ ਵਿੱਚ ਬਹਿੰਦਾ ਹੈ।
ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੇ ਰਾਹ ਉੱਤੇ ਨਹੀਂ ਚੱਲਦਾ। ਦੁਸ਼ਟਾਂ ਦੇ ਰਾਹ ਕਿਹੜੇ ਨੇ? ਦੁਸ਼ਟ ਆਪਾਂ ਕਹਿੰਦੇ ਕਿਹਨੂੰ ਆ? ਅਣਆਗਿਆਕਾਰ, ਜਿਹੜਾ ਕਿਸੇ ਦੇ ਆਖੇ ਨਹੀਂ ਲੱਗਦਾ, ਕਿਸੇ ਦੀ ਮੰਨਦਾ ਨਹੀਂ, ਕਿਸੇ ਦੀ ਸੁਣਦਾ ਨਹੀਂ, ਚੋਰੀ, ਠੱਗੀ, ਹੇਰਾਫੇਰੀ, ਨਿੰਦਿਆ, ਈਰਖਾ, ਧੜੇਬੰਦੀ, ਨਸ਼ੇਬਾਜ਼ੀ, ਮੁੱਕੇਬਾਜ਼ੀ ਕਰਨ ਵਾਲੇ ਮਨੁੱਖ ਨੂੰ ਆਪਾਂ ਕੀ ਕਹਿੰਦੇ ਆ? ਦੁਸ਼ਟ, ਘੱਟ ਬੁੱਧੀਮਾਨ। ਜਿਹਨੂੰ ਤੁਸੀਂ ਘੱਟ ਬੁੱਧੀਮਾਨ ਕਹਿੰਦੇ ਜੇ ਨਾ, ਉਹ ਨਹੀਂ ਬੁੱਧੀ ਘੱਟ ਬੁੱਧੀਮਾਨ ਹੁੰਦਾ। ਜਿਹੜਾ ਪਰਮੇਸ਼ਵਰ ਦੀ ਨਜ਼ਰ ਵਿੱਚ ਅਣਆਗਿਆਕਾਰ ਵਾ, ਉਹਦੀ ਆਗਿਆ ਨੂੰ ਨਹੀਂ ਮੰਨਦਾ, ਉਹਦੇ ਹੁਕਮਾਂ ਨੂੰ ਨਹੀਂ ਮੰਨਦਾ। ਧੰਨ ਹੈ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ, ਜਿਹੜਾ ਪਰਮੇਸ਼ਵਰ ਤੋਂ ਪਰੇ ਨਹੀਂ ਰਹਿੰਦਾ, ਉਹਦੇ ਰਾਹਾਂ ਨੂੰ, ਉਹਦੇ ਪੈੜਾਂ ਨੂੰ ਫੜੀ ਰੱਖਦਾ, ਉਹਦੇ ਪੈੜਾਂ ਤੇ ਚੱਲਦਾ ਹੈ, ਉਹਦੇ ਦੱਸੇ ਰਾਹ ਤੇ ਚੱਲਦਾ ਹੈ, ਉਹ ਧੰਨ ਹੈ। ਪਰ ਨਾ ਪਾਪੀਆਂ ਦੇ ਰਾਹ ਵਿੱਚ ਖੜਾ ਰਹਿੰਦਾ, ਨਾ ਮਖੌਲੀਆਂ ਦੀ ਜੁੰਡਲੀ ਵਿੱਚ ਬਹਿੰਦਾ। ਮਖੌਲਬਾਜ਼ੀ ਕਰਨ ਵਾਲੇ ਲੋਕ ਵੈਰੀ ਬਣ ਜਾਂਦੇ ਇੱਕ ਦੂਜੇ ਦੇ, ਟਿਚਕਰਬਾਜ਼ੀ ਕਰਨ ਵਾਲੇ। ਜਦੋਂ ਚਾਰ ਜਣੇ ਇਕੱਠੇ ਹੋ ਕੇ ਕਿਤੇ ਖੜੇ ਹੁੰਦੇ ਆ, ਕੋਈ ਇੱਕ ਦੂਜੇ ਨੂੰ ਮਖੌਲ ਕਰ ਦਿੰਦਾ, ਉਹਦੀ ਉਹਨੂੰ ਥੱਲੇ ਲਾਹ ਦਿੰਦਾ ਮਖੌਲਬਾਜ਼ੀ 'ਚ। ਪਰਮੇਸ਼ਵਰ ਨੇ ਕਿਹਾ ਇਹ ਕੰਮ ਨਾ ਕਰੋ। ਤੁਸੀਂ ਜਦੋਂ ਥੱਲੇ ਲਾਤਾ, ਉਹਨੇ ਆਪਣੇ ਦਿਲ 'ਚ ਬਿਠਾ ਲਿਆ ਆ। ਜਦੋਂ ਉਹ ਤੁਹਾਡੇ ਲਾਗੋਂ ਵੱਖਰਾ ਆਇਆ, ਉਦੋਂ ਨਹੀਂ ਉਹਨੇ ਤੁਹਾਨੂੰ ਮਹਿਸੂਸ ਹੋਣ ਦਿੱਤਾ ਕਿ ਉਹ ਤੁਹਾਡਾ ਵੈਰੀ ਬਣ ਗਿਆ ਆ। ਪਰ ਤੁਹਾਡੀ ਟਿਚਕਰ ਨੇ, ਤੁਹਾਡੇ ਮਖੌਲਬਾਜ਼ੀ ਨੇ, ਤੁਹਾਡੇ ਹਾਸੇ ਨੇ ਉਹਨੂੰ ਤੁਹਾਡਾ ਵੈਰੀ ਬਣਾ ਦਿੱਤਾ। ਵਚਨ ਕਹਿ ਰਿਹਾ, ਧੰਨ ਹੈ ਮਨੁੱਖ ਜਿਹੜਾ ਮਖੌਲੀਆਂ ਦੀ ਜੁੰਡਲੀ 'ਚ ਨਹੀਂ ਬਹਿੰਦਾ। ਹਾਲੇਲੂਇਆ। ਪਰ ਇਹਦੇ ਵਾਸਤੇ, ਸਾਰੇ ਵਾਸਤੇ ਕੀ ਚਾਹੀਦੀ ਆ? ਬੁੱਧ ਚਾਹੀਦੀ ਹੈ। ਜੇ ਪ੍ਰਭੂ ਨਾਲ ਰਹਿਣਾ ਤਾਂ ਕੀ ਚਾਹੀਦੀ ਆ? ਬੁੱਧ ਤੇ ਸਮਝ ਚਾਹੀਦੀ ਆ। ਇਹ ਪਿਤਾ ਪਰਮੇਸ਼ਵਰ, ਪਿਤਾ ਪ੍ਰਭੂ ਯਿਸੂ ਮਸੀਹ ਦੀ ਬਾਣੀ ਆ। ਪਰ ਉਹ ਯਹੋਵਾ ਦੀ ਬਿਵਸਥਾ ਵਿੱਚ ਮਗਨ ਰਹਿੰਦਾ ਅਤੇ ਦਿਨ ਰਾਤ ਉਹਦਾ ਧਿਆਨ ਕਰਦਾ ਹੈ। ਉਹ ਤਾਂ ਉਸ ਬਿਰਛ ਵਰਗਾ ਹੋਵੇਗਾ ਜੋ ਨਦੀਆਂ ਦੀਆਂ ਪਾਣੀਆਂ ਦੀਆਂ ਨਦੀਆਂ ਉੱਤੇ ਲਾਇਆ ਹੋਇਆ ਹੈ। ਉਹ ਰੁੱਤ ਸਿਰ ਆਪਣਾ ਫਲ ਦਿੰਦਾ, ਪੱਤੇ ਨਹੀਂ ਕੁਮਲਾਉਂਦੇ ਅਤੇ ਜੋ ਕੁਝ ਉਹ ਕਰੇ ਸੋ ਸਫਲ ਹੁੰਦਾ। ਦੁਸ਼ਟ ਜਿਹੇ ਨਹੀਂ।
ਦੁਸ਼ਟ ਅਜਿਹੇ ਨਹੀਂ, ਪਰ ਉਹ ਭੋ ਵਰਗੇ ਨੇ। ਹੁਣ ਬੱਚਿਆਂ ਨੂੰ ਭੋ ਦਾ ਨਹੀਂ ਪਤਾ। ਉਹ ਚੀਜ਼ ਘਾਹ ਵਰਗੀ, ਜਿਹੜੇ ਸੁੱਕਾ ਘਾਹ ਵੇਖੋ ਕਿਤੇ, ਉਹ ਹਵਾ ਨਾਲ ਉੱਡ ਕੇ ਗਲੀਆਂ ਦੇ ਵਿੱਚ ਜਿਹੜੀ ਥੋੜੀ ਬਹੁਤੀ ਅਹ, ਕੱਖ ਕੰਡਾ ਪਿਆ ਹੁੰਦਾ ਆ, ਉਹ ਪੈਰਾਂ ਨਾਲ ਇੰਨਾ ਮੱਧਲਿਆ ਜਾਂਦਾ ਹੈ ਕਿ ਹਵਾ ਉਹਨੂੰ ਧੱਕ ਕੇ ਉਧਰ ਲੈ ਜਾਂਦੀ ਆ, ਧੱਕ ਕੇ ਉਧਰ ਲੈ ਜਾਂਦੀ ਆ। ਭੋ ਜਿਹੜਾ ਆ ਬਿਲਕੁਲ ਤੂੜੀ ਨਾਲੋਂ ਵੀ ਹੌਲਾ ਆ, ਤੂੜੀ ਵੀ ਨਹੀਂ ਕਹਿ ਸਕਦੇ ਉਹਨੂੰ ਆਪਾਂ, ਤੂੜੀ ਨਾਲੋਂ ਵੀ ਹੌਲਾ ਆ। ਹਾਲੇਲੂਇਆ। ਉਹਨੂੰ ਹਵਾ ਉਡਾ ਕੇ ਲੈ ਜਾਂਦੀ ਆ, ਉਹਦੇ ਵਰਗੇ ਹੋਣਗੇ। ਦਾਣੇ ਨੂੰ ਉਡਾ ਕੇ ਲੈ ਜਾਂਦੀ, ਦਾਣੇ ਭੜੋਲੇ ਵਿੱਚ ਜਮ੍ਹਾਂ ਕੀਤੇ ਜਾਂਦੇ ਨੇ ਕਿਉਂਕਿ ਉਹ ਜੀਵਨ ਦਿੰਦੇ ਨੇ। ਹਾਲੇਲੂਇਆ। ਭਾਈ ਭੈਣੋ, ਇਸ ਲਈ ਦੁਸ਼ਟ ਨਿਆਂ ਵਿੱਚ ਖੜੇ ਨਹੀਂ ਰਹਿਣਗੇ, ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ। ਦੋ ਮੰਡਲੀਆਂ ਨੇ, ਇੱਕ ਧਰਮੀਆਂ ਦੀ ਤੇ ਇੱਕ ਪਾਪੀਆਂ ਦੀ। ਹੁਣ ਅਸੀਂ ਆਪਣੇ ਆਪ ਨੂੰ ਜਾਂਚਣਾ ਆ ਕਿ ਅਸੀਂ ਕਿੰਨੇ ਕੁ ਬੁੱਧਵਾਨ ਆ। ਜੇ ਅਸੀਂ ਮਖੌਲਬਾਜ਼ੀ, ਟਿਚਕਰਬਾਜ਼ੀ ਕਰਦੇ ਆ ਤੇ ਫਿਰ ਅਸੀਂ ਮਸੀਹ ਦੇ ਨਹੀਂ ਆ, ਫਿਰ ਆਪਾਂ ਦੁਸ਼ਟਾਂ ਚ ਆਉਂਦੇ ਆ। ਕੱਲੀ ਕੱਲੀ ਗੱਲ ਨੂੰ ਨੋਟ ਕਰਨਾ ਆ, ਕੱਲੀ ਕੱਲੀ ਗੱਲ ਤੇ ਗੌਰ ਕਰਨੀ ਆ ਕਿ ਮੈਂ ਇਹਨਾਂ ਵਿੱਚੋਂ ਕਿਹੜੇ ਕੰਮ ਕਰਦਾ ਆ। ਹਾਲੇਲੂਇਆ। ਕਹਾਉਤਾਂ ਪੜਾਂਗੇ। ਕਹਾਉਤਾਂ ਪਹਿਲਾ ਅਧਿਆਇ। ਸੁਲੇਮਾਨ ਨੇ ਲੱਭ ਲੱਭ ਕੇ ਲਿਖੀਆਂ ਨੇ, ਅਰਥ ਕੱਢ ਕੇ ਲਿਖੀਆਂ ਨੇ, ਤਾਂ ਜੋ ਤੁਹਾਨੂੰ ਤੇ ਮੈਨੂੰ ਗਿਆਨ ਮਿਲੇ। ਅਸੀਂ ਨਿਰਬੁੱਧ ਸਾਂ, ਪਰਮੇਸ਼ਵਰ ਨੇ ਆਪਣੀ ਕਿਰਪਾ ਕੀਤੀ ਤੇ ਸਾਨੂੰ ਬੁੱਧਵਾਨ ਬਣਾਇਆ, ਇਹ ਬਾਣੀ ਪੜ੍ਹਨ ਦੇ ਯੋਗ ਬਣਾਇਆ, ਬਾਣੀ ਸੁਣਨ ਦੇ ਯੋਗ ਬਣਾਇਆ, ਬਾਣੀ ਦੇ ਉੱਪਰ ਚੱਲਣ ਵਾਸਤੇ ਕਿਰਪਾ ਦਿੱਤੀ, ਬਾਣੀ ਨੂੰ ਸਮਝਣ ਵਾਸਤੇ ਕਿਰਪਾ ਦਿੱਤੀ। ਉਹ ਕਹਿੰਦਾ ਮੈਂ ਨਿਰਬੁੱਧਾਂ ਨੂੰ ਚੁਣ ਲਿਆ ਆ ਕਿ ਉਹਨਾਂ ਨੂੰ ਮੈਂ ਕੀ ਬਣਾ ਦਵਾਂ? ਬੁੱਧਵਾਨ ਬਣਾ ਦਵਾਂ। ਤੇ ਫਿਰ ਵੀ ਕੋਈ ਬੁੱਧਵਾਨ ਬਣ ਕੇ ਨਿਰਬੁੱਧਾਂ ਵਾਂਗੂ ਚੱਲੇ ਤੇ ਮਖੌਲਬਾਜ਼ੀ, ਟਿਚਕਰਬਾਜ਼ੀ, ਹੁੱਲੜਬਾਜ਼ੀ, ਹੇਰਾ ਫੇਰੀ, ਨਿੰਦਿਆ, ਈਰਖਾ, ਧੜੇਬੰਦੀ, ਲੁੱਚਪੁਣਾ, ਨਸ਼ੇਬਾਜ਼ੀ, ਮੁੱਕੇਬਾਜ਼ੀ, ਫਿਰ ਉਹ ਕਿਹਦੇ ਰਾਹ ਤੇ ਚੱਲਦਾ ਹੈ? ਕਹਿੰਦਾ ਤੇ ਆਪਣੇ ਆਪ ਨੂੰ ਝੂਠੀ ਤਸੱਲੀ ਦੇਣ ਵਾਸਤੇ ਮੈਂ ਹਾਲੇਲੂਇਆ ਵਾਲਾ ਆ। ਝੂਠੀ ਤਸੱਲੀ ਆਪਣੇ ਆਪ ਨੂੰ ਦਿੰਦਾ ਵੀ ਮੈਂ ਹਾਲੇਲੂਇਆ ਵਾਲਾ ਆ, ਪਰ ਜਦੋਂ ਫੈਸਲਾ ਹੋਇਆ, ਜਦੋਂ ਹਿਸਾਬ ਹੋਇਆ, ਉਧਰ ਪੱਲੇ ਕੁਝ ਵੀ ਪੈਣਾ ਨਹੀਂ ਹੈ। ਪੜ੍ਹੀਏ ਜੀ ਕਹਾਉਤਾਂ ਇੱਕ ਦਾ ਇੱਕ ਦੋ, ਸੁਣਨਾ ਗੌਰ ਨਾਲ ਜਰਾ।
ਦਾਊਦ ਦੇ ਪੁੱਤਰ ਇਸਰਾਏਲ ਦੇ ਬਾਦਸ਼ਾਹ ਸੁਲੇਮਾਨ ਦੀਆਂ ਕਹਾਉਤਾਂ। ਬੁੱਧ ਤੇ ਸਿੱਖਿਆ ਜਾਣਨ ਲਈ ਅਤੇ ਸਮਝ ਦੀਆਂ ਗੱਲਾਂ ਬੁੱਝਣ ਲਈ, ਚਤਰਾਈ ਦੀ ਸਿੱਖਿਆ ਪ੍ਰਾਪਤ ਕਰਨ ਲਈ, ਨਾਲੇ ਧਰਮ, ਨਿਆਂ ਤੇ ਇਨਸਾਫ ਵੀ, ਭੋਲਿਆਂ ਨੂੰ ਸਿਆਣਪ ਅਤੇ ਜਵਾਨਾਂ ਨੂੰ ਗਿਆਨ ਤੇ ਮੱਤ ਦੇਣ ਲਈ।
ਇਹ ਕਾਹਦੇ ਵਾਸਤੇ ਵਚਨ ਪੜਿਆ ਜਾਂਦਾ ਆ? ਕਾਹਦੇ ਵਾਸਤੇ ਵਚਨ ਸੁਣਾਇਆ ਜਾਂਦਾ ਆ? ਕਾਹਦੇ ਵਾਸਤੇ ਪਰਮੇਸ਼ਵਰ ਨੇ ਆਪਣੇ ਲੋਕਾਂ ਨੂੰ ਕੋਲੋਂ ਇਹ ਬਾਣੀ ਲਿਖਵਾ ਕੇ ਸਾਡੇ ਹੱਥਾਂ ਵਿੱਚ ਦੇ ਦਿੱਤੀ ਭਾਈ ਭੈਣੋ?
ਕਿ ਅਸੀਂ ਇਹਨੂੰ ਪੜ੍ਹੀਏ, ਅਸੀਂ ਇਹਨੂੰ ਜਾਣੀਏ ਤੇ ਕੀ ਮਿਲੇ? ਬੁੱਧ ਮਿਲੇ। ਹਾਲੇਲੂਇਆ।
ਹਾਲੇਲੂਇਆ।
ਬੁੱਧ ਨਾਲ ਘਰ ਬਣਦਾ ਤੇ ਸਮਝ ਨਾਲ ਸਥਿਰ ਰਹਿੰਦਾ ਤੇ ਗਿਆਨ ਨਾਲ, ਅਣਮੁੱਲ ਵਸਤੂਆਂ ਨਾਲ ਉਹ ਘਰ ਦੀਆਂ ਕੋਠੜੀਆਂ ਜਿਹੜੀਆਂ ਨੇ ਉਹ ਭਰੀਆਂ ਰਹਿੰਦੀਆਂ ਨੇ। ਤੇ ਨਿਰਬੁੱਧ ਨਿਰਬੁੱਧ ਕੋਠੜੀਆਂ ਨਹੀਂ ਬਣ ਸਕਦੀ। ਹਾਲੇਲੂਇਆ। ਕੀ ਮਿਲੇ? ਭੋਲਿਆਂ ਨੂੰ ਸਿਆਣਪ। ਜਿਹੜੇ ਭੋਲੇ ਨੇ ਉਹ ਸਿਆਣਪ, ਸਿਆਣੇ ਹੋ ਜਾਣ। ਕੀ ਸੁਣ ਕੇ? ਪਰਮੇਸ਼ਵਰ ਦੀ ਬਾਣੀ। ਧੰਨ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਸਿਆਣੇ ਬਣਨਾ। ਭਾਈ ਭੈਣੋ, ਆਪਣੇ ਆਪ ਨੂੰ ਜਾਂਚਣਾ ਆ, ਦੂਜਿਆਂ ਨੂੰ ਨਹੀਂ ਜਾਂਚਣਾ। ਉਹ ਤੂੰ ਨਹੀਂ ਚੰਗਾ ਨਹੀਂ ਕੀਤਾ, ਤੂੰ ਦੁਆ ਨਹੀਂ ਕੀਤੀ, ਤੂੰ ਰੋਜ਼ਾ ਨਹੀਂ ਰੱਖਿਆ। ਹੋ ਸਕਦਾ ਹੈ ਉਹ ਗੁਪਤ ਵਿੱਚ ਮੇਰੇ ਨਾਲੋਂ ਵੱਧ ਕਰ ਗਿਆ ਹੋਏ, ਪਰ ਮੇਰੀ ਨਜ਼ਰਾਂ 'ਚ ਉਹ ਘੱਟ। ਪਰਮੇਸ਼ਵਰ ਨੇ ਮੈਨੂੰ ਤਾਂ ਤੁਹਾਨੂੰ ਜੱਜ ਨਹੀਂ ਬਣਾਇਆ ਕਿ ਅਸੀਂ ਜੱਜਮੈਂਟ ਕਰੀਏ। ਜੱਜਮੈਂਟ ਪਰਮੇਸ਼ਵਰ ਨੇ ਕਰਨੀ ਆ। ਸਾਡਾ ਕੰਮ ਵਾ ਅਸੀਂ ਕੰਮ ਕਰੀਏ। ਮੇਰਾ ਪਿਤਾ ਵੀ ਕੰਮ ਕਰਦਾ ਸੀ ਤੇ ਹੁਣ ਤੱਕ ਕਰਦਾ ਤੇ ਮੈਂ ਵੀ ਕੰਮ ਕਰਦਾ ਹਾਂ। ਮੈਨੂੰ ਲਗਨ ਨਾਲ ਪਰਮੇਸ਼ਵਰ ਦੇ ਅਧੀਨ ਰਹਿ ਕੇ ਆਪਣੇ ਜੀਵਨ ਦੇ ਵਿੱਚ ਬੜੀ ਸਮਝ ਨਾਲ ਚੱਲਣਾ ਚਾਹੀਦਾ ਹੈ। ਮੇਰਾ ਹਰ ਕਦਮ, ਮੇਰਾ ਹਰ ਬੋਲ, ਮੇਰੇ ਹਰ ਸਾਹ ਦਾ ਹਿਸਾਬ ਮੈਨੂੰ ਦੇਣਾ ਪੈਣਾ ਆ। ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ। ਤੇ ਸਾਹ ਸਾਹ ਜਿਹੜੇ ਨੇ ਨਾ, ਇਹ ਬੁੱਧ ਨਾਲ ਵਰਤਣੇ ਚਾਹੀਦੇ ਨੇ। ਇੱਕ ਤੋਂ ਬਾਅਦ ਲੜੀ ਵੱਜੀ, ਇੱਕ ਆਈ ਜਾਂਦਾ ਹੈ। ਤੁਹਾਡੇ ਜੀਵਨ 'ਚ ਬਰਕਤਾਂ ਵੀ ਇਦਾਂ ਹੀ ਆ ਸਕਦੀਆਂ ਨੇ, ਇੱਕ ਤੋਂ ਬਾਅਦ ਇੱਕ, ਪਰ ਉਹਦੇ ਵਾਸਤੇ ਤੁਹਾਨੂੰ ਪਰਮੇਸ਼ਵਰ ਦੇ ਚਰਨਾਂ ਨਾਲ ਜੁੜਨਾ, ਬਾਣੀ ਨਾਲ ਜੁੜਨਾ ਪਵੇਗਾ। ਹਾਲੇਲੂਇਆ, ਹਾਲੇਲੂਇਆ। ਜਵਾਨਾਂ ਨੂੰ ਗਿਆਨ ਤੇ ਮੱਤ ਦੇਣ ਲਈ ਭਾਈ ਬੁੱਧਵਾਨ ਸੁਣ ਕੇ ਆਪਣੇ ਗਿਆਨ ਨੂੰ ਵਧਾਵੇ ਅਤੇ ਸਮਝ ਵਾਲਾ ਬੁੱਧ ਦੀਆਂ ਜੁਗਤਾਂ ਪ੍ਰਾਪਤ ਕਰੇ। ਇਸ ਕਰਕੇ ਬਾਣੀ ਆ, ਇਸ ਕਰਕੇ ਧੰਨ ਉਹ ਮਨੁੱਖ ਜਿਹੜਾ ਦੁਸ਼ਟਾਂ ਦੀ ਮੱਤ ਉੱਤੇ ਨਹੀਂ ਚੱਲਦਾ। ਹਾਲੇਲੂਇਆ। ਤੇ ਸੋ ਭਾਈ ਭੈਣੋ, ਜੇ ਤੁਸੀਂ ਬੁੱਧਵਾਨ ਬਣਨਾ ਆ ਤੇ ਫਿਰ ਕੀ ਕਰਨ ਦੀ ਲੋੜ ਹੈ? ਬਾਣੀ ਪੜ੍ਹਨ ਦੀ ਲੋੜ ਹੈ ਤੇ ਬਾਣੀ ਸੁਣਨ ਦੀ ਲੋੜ ਹੈ। ਜਿਹੜਾ ਸੁਣ ਕੇ ਆਵਾਜ਼ ਨੂੰ ਆਵੇ ਸੋ ਮੁਕਤੀ ਪਾਉਂਦਾ ਹੈ। ਬੁੱਧ ਦੀਆਂ ਗੱਲਾਂ, ਸਮਝ ਦੀਆਂ ਗੱਲਾਂ ਸੁਣ ਮਨ ਚਿੱਤ ਲਾ ਕੇ ਬੰਦਿਆ, ਬਾਣੀ ਦੀਆਂ ਗੱਲਾਂ ਸੱਚੀਆਂ ਨੇ। ਇਹ ਪ੍ਰਭੂ ਈਸ਼ਵਰ ਦੀ ਬਾਣੀ ਆ ਕਿ ਜਿਹੜਾ ਰੁੱਖ ਨਦੀ ਕਿਨਾਰੇ ਲੱਗਿਆ ਆ, ਉਹ ਰੁੱਤ ਸਿਰ ਫਲ ਦਿੰਦਾ। ਕਿਤੇ ਨਾ ਕਿਤੇ ਉਹਦਾ ਕਨੈਕਸ਼ਨ ਜਿਹੜਾ ਪਾਣੀ ਨਾਲ ਹੈਗਾ, ਜਿਹੜਾ ਉਹਦੀਆਂ ਕਿੱਥੇ ਨੇ, ਪਾਣੀ ਦੇ ਕੰਢੇ ਤੇ ਨੇ। ਤੇ ਭਾਈ ਭੈਣੋ, ਸਾਨੂੰ ਆਪਣੇ ਆਪ ਨੂੰ ਚੈੱਕ ਕਰ ਲੈਣਾ, ਜੇ ਸਾਡੀ ਜ਼ਿੰਦਗੀ 'ਚ ਫਲ ਨਹੀਂ ਆਉਣ ਡਿਆ ਜੇ ਸਾਡੀ ਜ਼ਿੰਦਗੀ 'ਚ ਸ਼ਾਂਤੀ ਨਹੀਂ ਹੈ, ਜੇ ਸਾਡੀ ਜ਼ਿੰਦਗੀ 'ਚ ਸਲਾਮਤੀ ਨਹੀਂ ਹੈ, ਜੇ ਸਾਨੂੰ ਘਾਟਾ ਪੈ ਰਿਹਾ ਆ, ਜੇ ਸਾਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਤੇ ਕਿਤੇ ਨਾ ਕਿਤੇ ਸਾਡੇ ਕੋਲ ਕਮਜ਼ੋਰੀ ਆ। ਆਪਣੀ ਜੜ੍ਹਾਂ ਨੂੰ ਕੀ ਕਰਨਾ ਆ? ਮਜ਼ਬੂਤ ਕਰਨਾ ਹੈ। ਹਾਲੇਲੂਇਆ। ਧੰਨ ਬਣਨਾ ਹੈ। ਧੰਨ ਉਹ ਲੋਕ ਜਿਹੜੇ ਪਰਮੇਸ਼ਵਰ ਦੇ ਸੱਜੇ ਪਾਸੇ ਬਹਿਣਗੇ। ਤੇ ਇਹ ਨਾ ਹੋਏ ਕਿ ਜਦੋਂ ਸੱਜੇ ਪਾਸੇ ਬਹਿਣ ਦੀ ਵਾਰੀ ਆਵੇ ਤੇ ਸਾਡਾ ਮੁਕਟ ਕੋਈ ਹੋਰ ਲੈ ਜਾਵੇ। ਤੇ ਆਓ ਸਭ ਅੱਖਾਂ ਨੂੰ ਬੰਦ ਕਰੀਏ, ਸਿਰਾਂ ਨੂੰ ਪਰਮੇਸ਼ਵਰ ਦੇ ਹਜ਼ੂਰੀ ਝੁਕਾਈਏ ਔਰ ਆਪਣੇ ਆਪ ਤੇ ਗੌਰ ਕਰੀਏ, ਮੈਂ ਕਿੱਥੇ ਖੜਾ ਹਾਂ, ਮੈਂ ਕਿੱਥੇ ਖੜਾ ਹੀ ਹਾਂ, ਮੈਂ ਕਿੱਥੇ ਖੜਾ ਹਾਂ, ਮੈਂ ਕਿੱਥੇ ਖੜੀ ਹਾਂ, ਮੈਂ ਕਿੰਨੇ ਕੁ ਪਾਣੀ ਚ ਆ। ਸਿੱਧੀ ਸਿੱਧੀ ਗੱਲ। ਹਾਲੇਲੂਇਆ। ਮੈਂ ਕਹਿ ਰਹੀ ਹਾਂ ਕਿ ਮੈਂ ਹਾਲੇਲੂਇਆ ਵਾਲੀ ਹਾਂ, ਮੈਂ ਕਹਿ ਰਿਹਾ ਕਿ ਮੈਂ ਹਾਲੇਲੂਇਆ ਵਾਲਾ ਹਾਂ, ਪਰ ਮੈਂ ਹੈ ਕਿੱਥੇ ਹਾਂ? ਹਾਲੇਲੂਇਆ। ਕੀ ਯੀਸ਼ੂ ਮਸੀਹ ਸਿੰਘਾਸਨ ਦੇ ਸੱਜੇ ਪਾਸੇ ਮੈਨੂੰ ਬਿਠਾ ਲੇਗਾ? ਕੀ ਉਹ ਕਹੇਗਾ ਤੂੰ ਮੇਰੇ ਸੱਜੇ ਪਾਸੇ ਬੈਠ ਤੇ ਕੌਮਾਂ ਦਾ ਨਿਆਂ ਕਰ? ਕੀ ਉਹ ਮੈਨੂੰ ਕਹੇਗਾ ਕਿ ਪਹਿਲੀ ਕਿਆਮਤ 'ਚ ਮੈਂ ਤੈਨੂੰ ਬੁਲਾ ਰਿਹਾ, ਤੂੰ ਜਲਦੀ ਉੱਠ ਕੇ ਹਵਾ ਵਿੱਚ ਮੈਨੂੰ ਮਿਲਣ ਵਾਸਤੇ ਆ ਜਾ? ਯੀਸ਼ੂ ਬੱਦਲਾਂ ਦੇ ਉੱਤੇ ਆ ਰਿਹਾ ਆ। ਹਾਲੇਲੂਇਆ। ਪ੍ਰਭੂ ਜੀ, ਪ੍ਰਭੂ ਜੀ ਦਇਆ ਕਰੋ, ਨਿਰਬੁੱਧਾਂ ਵਾਂਗੂ ਨਹੀਂ, ਬੁੱਧਵਾਨਾਂ ਵਾਂਗੂ ਚੱਲਣ ਵਾਸਤੇ ਕਿਰਪਾ ਦਿਓ, ਬੁੱਧਵਾਨਾਂ ਵਾਂਗੂ ਚੱਲਣ ਵਾਸਤੇ ਕਿਰਪਾ ਦਿਓ। ਬੁੱਧਵਾਨ ਨੇ ਚਟਾਨ ਤੇ ਘਰ ਬਣਾਇਆ, ਪਰ ਜਿਹੜਾ ਨਿਰਬੁੱਧ ਸੀ ਉਹਨੇ ਰੇਤ ਉੱਤੇ ਬਣਾਇਆ। ਪ੍ਰਭੂ ਯਿਸੂ ਮਸੀਹ ਦਾ ਵਚਨ ਦੱਸ ਰਿਹਾ ਆ ਕਿ ਉਹ ਇਨਸਾਨ ਬੁੱਧਵਾਨ ਵਾ ਜਿਹਨੇ ਪੱਥਰ ਤੇ ਘਰ ਬਣਾਇਆ, ਔਰ ਜਿਹਨੇ ਰੇਤ ਉੱਤੇ ਬਣਾਇਆ, ਹਵਾ ਆਈ, ਪਾਣੀ ਆਇਆ, ਉਹਨੇ ਜ਼ੋਰ ਮਾਰਿਆ ਤੇ ਉਹਨੂੰ ਬਹਾ ਲਿਆ ਗਿਆ, ਢਾਹ ਦਿੱਤਾ। ਭਾਈ ਭੈਣੋ, ਸਾਨੂੰ ਚਟਾਨ ਵਰਗਾ ਵਿਸ਼ਵਾਸ ਰੱਖਣਾ ਆ, ਸਾਨੂੰ ਚਟਾਨ ਵਰਗੇ ਮਜ਼ਬੂਤ ਆਪਣੇ ਇਰਾਦੇ ਰੱਖਣੇ ਨੇ, ਕਿਉਂਕਿ ਅਸੀਂ ਮਸੀਹ ਵਿੱਚ ਹਾਂ ਤੇ ਮਸੀਹ ਦੀ ਪੈਦਾਇਸ਼ ਹਾਂ। ਹਾਲੇਲੂਇਆ। ਮਸੀਹ ਸਾਡੇ ਵਿੱਚ ਜਨਮਿਆ ਆ, ਉਹਨੇ ਸਾਨੂੰ ਆਪਣੇ ਲਹੂ ਵਿੱਚ ਰੰਗਿਆ ਆ, ਉਹਨੇ ਆਪਣੇ ਲਹੂ ਨਾਲ ਧੋਤਾ ਆ। ਮਸੀਹ ਸਾਡੇ ਵਿੱਚ ਉਤਪੰਨ ਹੋਇਆ ਆ। ਮਸੀਹ ਸਾਡੇ ਤਰ੍ਹਾਂ ਬੋਲਣਾ ਚਾਹੀਦਾ ਆ, ਮਸੀਹ ਸਾਡੇ ਤਰ੍ਹਾਂ ਦਿਖਣਾ ਚਾਹੀਦਾ ਆ। ਮੇਰੀ ਬੁੱਧ ਤੇਰੀ ਬੁੱਧ ਹੋ ਜਾਵੇ ਪਿਤਾ ਪਰਮੇਸ਼ਵਰ, ਮੇਰੀ ਬੁੱਧ ਤੇਰੀ ਬੁੱਧ ਹੋ ਜਾਵੇ। ਮੇਰੇ ਬੱਚੇ ਤੇਰੇ ਨੇ ਪ੍ਰਭੂ, ਉਹਨਾਂ ਵਿੱਚ ਤੇਰੀ ਬੁੱਧ ਸਮਝ ਆ ਜਾਵੇ, ਤੇਰਾ ਗਿਆਨ ਆ ਜਾਵੇ। ਸਾਰੇ ਨੌਜਵਾਨ ਪਿਤਾ ਤੇਰੇ ਹੱਥ ਵਿੱਚ, ਸਭ ਨੂੰ ਗਿਆਨ ਦੇ ਤੇ ਗਿਆਨ ਨਾਲ ਗਿਆਨ ਨੂੰ ਵਧਾਈ ਜਾਣ ਤੇ ਪ੍ਰਭੂ ਤੇਰੇ ਰਾਜ, ਤੇਰੇ ਕਲਾਮ, ਤੇਰੇ ਨਾਮ ਵੱਲ ਨੂੰ ਵਧਦੇ ਜਾਣ। ਪ੍ਰਾਰਥਨਾ ਪਵਿੱਤਰ ਪ੍ਰਭੂ ਯੀਸ਼ੂ ਦੇ ਪਾਕ ਨਾਮ 'ਚ, ਆਮੀਨ। ਓਕੇ ਜੀ, ਗੋਡ ਬਲੈਸ you. ਪ੍ਰਭੂ।